ਕਮਾ ਕੇ ਨਹੀਂ ਖਾਣ ਦਿੱਤਾ ਕੁੱਤੇ।
ਮੈਂ ਮੈਂ ਨਾਲ ਹੀ ਮੈਂ ਨਾਲ ਹੀ ਬਣ ਕੇ ਆਵੇ ਆ ਚੀਜ਼।
ਕੁੱਤੇ ਵੇ ਕੁੱਤਿਆ, ਵੇ ਚਿੱਟਾ ਲਾਉਣ ਵਾਲਿਆਂ ਦੀਆਂ ਮਾਵਾਂ ਦੀਆਂ ਹਾਲਤਾਂ ਵੇਖੋ। ਵੇ ਚਿੱਟਾ ਲਾਉਣ ਵਾਲੀਆਂ ਮਾਵਾਂ ਕਿਵੇਂ ਵਿਲਕਦੀਆਂ। ਵੇ ਚਿੱਟਾ ਲਾਉਣ ਵਾਲਿਆਂ ਦੇ ਪੁੱਤ ਮਾਰਤੇ ਚਿੱਟੇ ਨੇ। ਤੇ ਗੰਦੀਆਂ ਸਰਕਾਰਾਂ ਨੇ ਗਰੀਬਾਂ ਦੇ ਘਰ ਉਜਾੜਤੇ।
ਆਈ ਮੈਨੂੰ।
ਵੇ ਗੰਦੀਆਂ ਸਰਕਾਰਾਂ ਨੇ ਗਰੀਬਾਂ ਦੇ ਘਰ ਉਜਾੜਤੇ। ਵੇ ਸੋਨੇ ਵਰਗੇ ਪੁੱਤ ਮਾਰਤੇ ਚਿੱਟੇ ਨੇ। ਵੇ ਚਿੱਟਾ ਬੰਦ ਕਰ ਦਿਓ, ਵੇ ਚਿੱਟੇ ਵਾਲਿਆਂ ਨੂੰ ਫੜ ਲਓ। ਪੁਲਿਸ ਗੰਦੀ ਕੰਟਰੋਲ ਨਹੀਂ ਕਰਦੀ, ਪੁਲਿਸ ਵੀ ਕੰਟਰੋਲ ਨਹੀਂ ਕਰਦੀ। ਵੇ ਲੀਡਰੋ ਤੁਹਾਡੇ ਵੀ ਪੁੱਤ ਚੋਰੀਆਂ ਕਰਨ, ਵੇ ਜੱਟੋ ਤੁਹਾਡੇ ਵੀ ਪੁੱਤ ਚੋਰੀਆਂ ਕਰਨ, ਵੇ ਤੁਹਾਡੇ ਵੀ ਪੁੱਤ ਚਿੱਟਾ ਲਾ ਲਾ ਮਰਦੇ ਆ।
ਸਾਡੇ ਪੰਜਾਹ ਪੰਜਾਹ ਹਜ਼ਾਰ ਦੇ ਬੈਟਰੇ ਗਏ ਆ, ਇਹਨੂੰ ਸੌ ਹਜ਼ਾਰ ਦੇ ਦੇ।
ਆ ਕੁਛ ਹੋਇਆ, ਆ ਕੁਛ ਹੋਇਆ। ਵੇ ਮੈਨੂੰ ਤੂੰ ਕਮਾ ਕੇ ਨਹੀਂ ਖਾਣ ਦਿੱਤਾ ਕੁੱਤੇ।
ਮੈਂ ਮੈਂ ਨਾਲ ਹੀ ਮੈਂ ਨਾਲ ਹੀ ਬਣ ਕੇ ਆਵੇ ਆ ਚੀਜ਼।
ਕੁੱਤੇ ਵੇ ਕੁੱਤਿਆ, ਵੇ ਕੁੱਤਿਆ, ਤੈਨੂੰ ਮੈਂ ਕਿਵੇਂ ਛਡਾ ਕੇ ਲਿਜਾਵਾਂ ਵੇ? ਇੱਥੇ ਨਾ ਮਾਰਦੀ ਵੇ। ਮੈਂ ਕਿਵੇਂ ਛਡਾ ਕੇ ਲੈ ਵੇ ਬਾਈ, ਤੁਹਾਡੇ ਕਿਹੜਾ ਪੁੱਤ ਨਸ਼ੇ ਨਹੀਂ ਕਰਦੇ ਹੋਣੇ? ਵੇ ਸਾਰੇ ਪੰਜਾਬ ਦੇ ਪੁੱਤ ਨਸ਼ਿਆਂ ਨੇ ਖਾ ਲਏ, ਵੇ ਚਿੱਟੇ ਨੇ ਖਾ ਲਏ। ਵੇ ਚਿੱਟਾ ਲਾਉਣ ਵਾਲਿਆਂ ਦੀਆਂ ਮਾਵਾਂ ਦੀਆਂ ਹਾਲਤਾਂ ਵੇਖੋ। ਵੇ ਚਿੱਟਾ ਲਾਉਣ ਵਾਲੀਆਂ ਮਾਵਾਂ ਕਿਵੇਂ ਵਿਲਕਦੀਆਂ। ਵੇ ਚਿੱਟਾ ਲਾਉਣ ਵਾਲਿਆਂ ਦੇ ਪੁੱਤ ਮਾਰਤੇ ਚਿੱਟੇ ਨੇ। ਵੇ ਚਿੱਟਾ ਲਾਉਣ ਵਾਲਿਆਂ ਦੇ ਪੁੱਤ ਮਾਰਤੇ। ਸਰਕਾਰਾਂ ਨੇ ਵੀ ਲਹੂ ਪੀ ਲਿਆ। ਵੇ ਗੰਦੀਆਂ ਸਰਕਾਰਾਂ ਨੇ ਗਰੀਬਾਂ ਦੇ ਘਰ ਉਜਾੜਤੇ।
ਆਈ ਮੈਨੂੰ।
ਵੇ ਗੰਦੀਆਂ ਸਰਕਾਰਾਂ ਨੇ ਗਰੀਬਾਂ ਦੇ ਘਰ ਉਜਾੜਤੇ। ਵੇ ਸੋਨੇ ਵਰਗੇ ਪੁੱਤ ਮਾਰਤੇ ਚਿੱਟੇ ਨੇ। ਵੇ ਚਿੱਟੇ ਨੇ ਪੁੱਤ ਮਾਰਤੇ। ਵੇ ਚਿੱਟੇ ਤਿੱਖੇ ਚਲਾਕ ਨਿਕਲ ਗਏ, ਬਾਹਲੇ ਤਿੱਖੇ ਚਲਾਕ ਨਿਕਲ ਗਏ ਤੇ ਮੇਰੇ ਪੁੱਤ ਨੂੰ ਫਸਾ ਗਏ ਨਸ਼ੇੜੀ ਆ। ਚਿੱਟੇ ਦੀ ਮੋਹਰ ਨੂੰ ਫਸਾ ਗਏ ਆ ਚਿੱਟੇ ਦੀ। ਮੈਂ ਪੁਲਿਸ ਵਾਲਿਆਂ ਕੋਲੇ ਜਾ ਕੇ ਵੀ ਪਿੱਟਦੀ ਆ। ਵੇ ਚਿੱਟਾ ਬੰਦ ਕਰ ਦਿਓ, ਵੇ ਚਿੱਟੇ ਵਾਲਿਆਂ ਨੂੰ ਫੜ ਲਓ। ਪੁਲਿਸ ਗੰਦੀ ਕੰਟਰੋਲ ਨਹੀਂ ਕਰਦੀ, ਪੁਲਿਸ ਵੀ ਕੰਟਰੋਲ ਨਹੀਂ ਕਰਦੀ। ਵੇ ਲੀਡਰੋ ਤੁਹਾਡੇ ਵੀ ਪੁੱਤ ਚੋਰੀਆਂ ਕਰਨ, ਵੇ ਜੱਟੋ ਤੁਹਾਡੇ ਵੀ ਪੁੱਤ ਚੋਰੀਆਂ ਕਰਨ, ਵੇ ਤੁਹਾਡੇ ਵੀ ਪੁੱਤ ਚਿੱਟਾ ਲਾ ਲਾ ਮਰਦੇ ਆ। ਵੇ ਦੰਗੇ ਫਸਾਦ ਕਰੋ। ਇਹਨੇ ਤੈਨੂੰ ਬਣਾਇਆ ਠੀਕ ਆ, ਸਾਰਿਆਂ ਦੇ ਨਾਂ ਦੱਸ, ਤੈਨੂੰ ਆਪੇ ਛੱਡ ਦੇਣਗੇ, ਛੱਡ ਦੇਣਗੇ, ਤੂੰ ਨਾਂ ਲੈ ਦੇ, ਆਪੇ ਛੱਡਣਗੇ।
ਦੱਸ ਦੇ।
ਕੱਲੇ ਬੰਦੇ ਦਾ ਕੰਮ ਨਹੀਂ ਹੁੰਦਾ।
ਇੱਧਰ ਦੱਸ, ਇੱਧਰਲੇ ਪਾਸੇ।
ਤੇਰੇ ਨਾਲ ਮੁੰਡਾ ਬੈਟਰੀਆਂ ਖੋਲਣਾ ਸੀ, ਉਹ ਕੌਣ ਸੀ?
ਇੱਕ ਬੰਦੇ ਦਾ ਕੰਮ ਨਹੀਂ ਹੁੰਦਾ ਇਹ ਰਲ ਕੇ।
ਨਹੀਂ ਬੈਟ
ਇਹ ਕੱਲਾ ਸੀਗਾ।
ਮਰ ਗਿਆ।
ਬਾਈ ਬਾਈ ਕੌਣ ਸੀਗਾ? ਮੇਰੀ ਗੱਲ, ਹੈਲੋ।
ਤੂੰ ਨਾ ਡਰ।
ਆਂਟੀ, ਉਹ ਸੁਣ ਲੈਂਦੇ, ਦੱਸ ਕੇ ਉਹਨੂੰ ਸੀ ਨਾਗਰਿਕ।
ਗੁਲਸ਼ਨ ਸੀ ਬਈ।
ਗੁਲਸ਼ਨ ਕਿਹਦਾ ਮੁੰਡਾ ਹੈ? ਬਾਜੀ ਕਰਾਉਣਾ
ਘਰ ਤਾਂ ਜਾਣਦਾ ਹੀ ਆ ਤੂੰ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਚੋਰੀਆਂ ਕਰਦੇ ਨੂੰ ਬੈਟਰੀਆਂ? ਸਹੀ ਦੱਸ ਦੇ ਜਿਹੜੀ ਗੱਲ ਆ।
ਨਹੀਂ ਬਈ, ਆਪਾਂ
ਅੱਜ ਹੀ ਮਰਿਆ ਹੋਣਾ ਇਹ।
ਆਏ ਕਿੱਥੇ ਮਰਿਆ? ਸਾਡੀਆਂ ਕਿੰਨੇ ਚਿਰ ਦੀਆਂ ਲਈ ਜਾਂਦੀਆਂ।
ਥੇ ਹੁਣ ਇਹਨੂੰ ਚਿੱਟਾ ਛੱਡਣ ਵਾਲੀ ਦਵਾਈ ਵੀਰੇ, ਕੋਈ ਨਹੀਂ, ਬਣਦੀ ਕਾਰਵਾਈ ਕਰ ਲਓ, ਬਸ ਕਰ। ਮੈਂ ਇਹਨੂੰ ਨਸ਼ਾ ਕੇਂਦਰ ਛੱਡਿਆ।
ਉੱਥੇ ਦਰਖਾਸਤ ਦੇ ਕੇ ਸਾਡੀ ਕੋਈ ਵੈਲਿਊ ਨਹੀਂ ਉੱਥੇ। ਸੱਤ ਹਜ਼ਾਰ ਦੀ ਬੈਟਰੀ ਉਹਦੇ ਪੰਜਾਹ ਪੰਜਾਹ ਹਜ਼ਾਰ ਦਾ ਨੁਕਸਾਨ ਕਰ ਲਿਆ ਸੀ।
ਇਹਦਾ ਕੀ ਹਾਲ ਕਰ
ਨਾ ਇਹ ਗੱਲਾਂ ਥੋੜਾ ਹੁੰਦੀਆਂ ਇਹ।
ਯਾਰ, ਸਾਡੀਆਂ ਰੋਜ਼ਾਨਾ ਹੀ ਬੈਟਰੀਆਂ ਲੈਂਦੀਆਂ। ਮੈਂ ਆਪਦੀ ਗੱਡੀ ਹਲੇ ਖੜਾ ਕੇ ਹੀ ਘਰੇ ਗਿਆ। ਥੋੜੀ ਦੇਰ ਬਾਅਦ ਮੈਨੂੰ ਅ, ਸਾਡੇ ਭਾ- ਭਾਈ ਸਾਹਿਬ ਨੇ ਫੋਨ ਕਰਤਾ ਵੀ ਤੇਰੀਆਂ ਬੈਟਰੀਆਂ ਕਿੱਥੇ? ਮੈਂ ਕਿਹਾ ਯਾਰ, ਮੈਂ ਨਵੀਆਂ ਤਾਂ ਹੁਣ ਰਖਾ ਕੇ ਗਿਆ। ਉਹ ਕਹਿੰਦੇ ਆ ਕੇ ਦੇਖ ਲੈ। ਮੈਂ ਆ ਕੇ ਦੇਖਿਆ, ਬੈਟਰੀਆਂ ਹੈ ਨਹੀਂ। ਸਾਡੇ ਅਨੇਕਾਂ ਹੀ ਬੈਟਰੀਆਂ, ਪਤਾ ਨਹੀਂ ਕਿੰਨੀਆਂ ਕੁ ਅਣਗਿਣਤ ਸਾਡੀਆਂ ਲਾਹ ਕੇ ਲੈ ਗਏ ਆ। ਅਸੀਂ ਮੌਕੇ ਤੇ ਅੱਜ ਆ ਹੈਪੀ ਨਾਂ ਦਾ ਬੰਦਾ ਹੈ, ਇਹਦੀ ਬੈਟਰੀ ਅੱਜ ਲਾਈ ਜਾਂਦੀ, ਇੱਕ ਉਹਨੇ ਲਾ ਲਈ, ਦੂਜੀ ਨੂੰ ਲੱਗਿਆ ਪਿਆ ਸੀਗਾ ਉਹ।
ਕਾਹਦੀ ਬੈਟਰੀਆਂ ਕਾਹਦੀਆਂ?
ਇਹ ਘੋੜੇ ਟਰਾਲਿਆਂ ਦੀਆਂ ਬੈਟਰੀਆਂ ਜੀ। ਠੀਕ ਹੈ ਜੀ। ਸਾਨੂੰ ਇਹ ਬੈਟਰੀਆਂ ਜਾਣੀ ਕਿ ਇੱਕ ਵਾਰੀ ਰੱਖਣ ਤੀਹ ਹਜ਼ਾਰ ਰੁਪਏ ਦਾ ਨੁਕਸਾਨ ਸਾਡਾ ਹੋ ਜਾਂਦਾ ਇੱਕ ਵਾਰੀ 'ਚ ਜੀ। ਤੇ ਸਾਡੀਆਂ ਘੱਟੋ ਘੱਟ ਵੀ ਬਾਹਲੀਆਂ ਨਹੀਂ ਤਾਂ ਪੰਜਾਹ ਸੱਠ ਗੱਡੀਆਂ ਦੀ ਤਾਂ ਲੈ ਚੁੱਕੀਆਂ ਜੀ ਇਹ।
ਕਿੱਥੇ ਖੜੇ ਹੁੰਦੇ ਜਿਹੜੇ ਤੁਹਾਡੇ?
ਇਹ ਸਾਡੇ ਜੀ ਯੂਨੀਅਨ ਦੇ ਵਿੱਚ ਅ, ਮੰਡੀ ਦੇ ਵਿੱਚ, ਦਾਣਾ ਮੰਡੀ ਵਿੱਚ ਅ, ਖੜੇ ਹੁੰਦੇ ਆ, ਦਿਨੇ ਲਾ ਕੇ ਲੈ ਜਾਂਦੇ ਆ, ਰਾਤ ਨੂੰ ਸਾਡੀ ਪਹਿਰੇਦਾਰੀ ਵੀ ਹੁੰਦੀ ਹੈ, ਘਰਾਂ 'ਚੋਂ ਵੀ ਲੈ ਕੇ ਜਾਂਦੇ ਆ ਇਹ।
ਜਿਹੜਾ ਹੈਗਾ ਪਹਿਲਾਂ ਵੀ ਤੁਸੀਂ ਕੋਈ ਅਹ, ਬੰਦਾ ਵਗੈਰਾ ਫੜਿਆ, ਇੰਨੀਆਂ ਤੁਹਾਡੀਆਂ ਬੈਟਰੀਆਂ ਚੋਰੀ ਹੋ ਗਈਆਂ, ਜਾਂ ਕੋਈ ਪੁਲਿਸ ਨੂੰ ਪਹਿਲਾਂ ਕੰਪਲੇਂਟ ਦਿੱਤੀ?
ਮੇਲਾ ਨਾਂ ਦਾ ਆਦਮੀ ਆ, ਉਹਨੇ ਬੰਦਾ ਫੜਾਇਆ ਸੀਗਾ ਇੱਥੇ। ਉਹ ਮਾਲਕਿਆਂ ਦਾ ਮੇਲਾ ਹੈ। ਉਹ ਕਹਿੰਦਾ ਯਾਰ ਮੇਰਾ ਇਹ ਕਨੈਕਟਰ ਸੀਗਾ, ਡਰਾਈਵਰ ਸੀਗਾ। ਉਹ ਭਾਈ ਕਹਿੰਦਾ ਚੱਲ ਕੋਈ ਗੱਲ ਨਹੀਂ ਯਾਰ, ਹਟ ਜਾਣਗੇ, ਆਪਾਂ ਨਸੀਹਤ ਪਾ ਦਿੰਨੇ ਆ। ਅਸੀਂ ਤਾਂ ਯਾਰ ਬ- ਬ- ਦੋ ਤਿੰਨ ਵਾਰੀ ਵੀ ਮਤਲਬ ਆ, ਮੇਰੇ ਨਾਲ ਦਿਆਂ ਨੇ, ਆ ਜੀਤ ਖੜਾ ਹੈ, ਇਹਨੇ ਇਹਨੇ ਵੀ ਬੰਦਾ ਫੜਾਇਆ ਸੀਗਾ, ਉਹ ਵੀ ਛੱਡ ਛੁੱਟਤਾ।
ਦੂਏ ਰਾਤ ਰਾਤ
ਹੁਣ ਤੁਸੀਂ ਹੁਣ ਤੁਸੀਂ ਅੱਜ ਜਿਹੜਾ ਹੈਗਾ ਬੰਦਾ ਲਿਆ ਕੇ ਪੁਲਿਸ ਨੂੰ ਫੜਾਇਆ, ਪੁਲਿਸ ਹੁਣ ਤੁਹਾਨੂੰ ਕੀ?
ਅਸੀਂ ਜੀ ਅਸੀਂ ਤਾਂ ਉੱਥੇ ਹੀ ਬ- ਮ- ਫੜ ਕੇ ਬਿਠਾਈ ਬੈਠੇ ਸੀਗੇ। ਉਸ ਬਾਅਦ ਪੁਲਿਸ ਵਾਲਿਆਂ ਨੂੰ ਤਲਾਹ ਕੀਤੀ ਹੈ, ਪੁਲਿਸ ਵਾਲੇ ਆਪ ਹੀ ਲੈ ਕੇ ਆਏ ਆ। ਅਸੀਂ ਤਾਂ ਉਹਨੂੰ ਇਹ ਗੱਲ ਕਹੀ, ਭਾਈ ਸਾਨੂੰ ਦੱਸ ਦੇ ਵੀ ਸਾਡੀਆਂ ਬੈਟਰੀਆਂ ਦਿੰਨਾ ਕਿਹਨੂੰ ਭਰਾਵਾ, ਸਾਡਾ ਕੁਛ ਤਾਂ ਮਾੜਾ ਮੋਟਾ ਲਾਭ ਹੋ ਜਾਵੇ ਸਾਡਾ।
ਹੁਣ ਤੁਸੀਂ ਕੀ ਕਾਰਵਾਈ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿੰਦੇ ਵੀ ਯਾਰ ਸਾਡਾ ਜਿਹੜਾ ਮਤਲਬ ਸਾਡਾ ਨੁਕਸਾਨ ਹੋਇਆ, ਕੋਈ ਮਤਲਬ ਦੱਸੋ ਵੀ ਸਾਡਾ ਕੋਈ ਕੌਣ ਭਰੇਗਾ ਇਹ।
ਜਿਵੇਂ ਸ਼ਹਿਰ ਵਿੱਚ ਆਮ ਹੀ ਚੋਰੀਆਂ ਹੁੰਦੀਆਂ, ਹੋਰ ਵੀ ਚੀਜ਼ਾਂ ਦੀਆਂ ਚੋਰੀਆਂ ਹੋ ਜਾਂਦੀਆਂ, ਜਿਹੜਾ ਹੈਗਾ ਇਹ ਚੋਰ ਛੁੱਟ ਜਾਂਦੇ ਹੈਗੇ ਆ, ਕੀ ਇਹਨਾਂ ਵਾਸਤੇ ਕੋਈ ਖਾਸ ਸਖਤ ਕਾਨੂੰਨ ਬਣਨਾ ਚਾਹੀਦਾ?
ਮੈਂ ਤਾਂ ਕਹਿੰਦਾ ਜੀ ਦੇਖੋ ਵੀ ਇਹਨਾਂ ਵਾਸਤੇ ਕੈਮਰੇ ਕੂਮਰੇ ਦਾ ਬੰਦੋਬਸਤ ਹੋਣਾ ਚਾਹੀਦਾ ਵੀ ਵੀ ਕਿੱਧਰ ਦੀ ਪ੍ਰਵੇਸ਼ ਹੁੰਦਾ, ਕਿੱਧਰ ਦੀ ਨਿਕਲਦੇ ਆ ਇਹ, ਤੇ ਜਾਂ ਤਾਂ ਮਤਲਬ ਵੀ ਆਪਣੇ ਸ਼ਹਿਰ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਘੱਟ ਹੋ ਜਾਣ।
ਜਦੋਂ ਮੁੰਡੇ ਨੂੰ ਤੁਸੀਂ ਫੜਿਆ, ਕੁਛ ਪੁੱਛ ਗਿੱਛ ਦੌਰਾਨ ਮੰਨਿਆ ਕੁਛ?
ਉਹ ਤਾਂ ਜੀ ਤੁਹਾਡੇ ਵੀ ਸਾਹਮਣੇ ਹੀ ਹੋਇਆ ਜੋ ਕੁਝ ਹੋਇਆ। ਉਹ ਕੁਛ ਆਦਮੀ ਨਾਂ ਲੈ ਰਿਹਾ ਹੈ ਤੇ ਉਹ ਇੱਕ ਗੁਲਸ਼ਨ ਪਤਾ ਨਹੀਂ ਕੀ ਨਾਮ ਆ, ਉਹਦਾ ਨਾਂ ਲਈ ਜਾਂਦਾ ਹੈ, ਜਿਹਨੂੰ ਵੇਚਦਾ ਬੈਟਰੀਆਂ ਉਹਦਾ ਨਾਂ ਲਈ ਜਾਂਦਾ ਇਹ।
ਗੁਲਸ਼ਨ ਦਾ ਨਾਂ ਲੈਂਦਾ ਸੀ।
ਬੈਟਰੀਆਂ ਵੇਚ ਕਿਉਂ ਰਹੇ ਜੀ?
ਉਹ ਸੋਨੀ ਨੂੰ, ਬਿੰਦਰ ਦੇ ਮੁੰਡੇ ਨੂੰ।
ਬਿੰਦਰ ਦਾ ਮੁੰਡਾ ਬਾਗੇ
ਬਿੰਦਰ ਦਾ ਮੁੰਡਾ ਸੋਨੀ।
ਜਿਵੇਂ ਹੁਣ ਮੰਨ ਲਓ ਹੁਣ ਤੁਸੀਂ ਇੱਥੇ ਪੁਲਿਸ ਨੂੰ ਲਿਆ ਕੇ ਬੰਦੇ ਨੂੰ ਫੜਾਤਾ, ਇਸ ਤੋਂ ਬਾਅਦ ਜੇ ਮੰਨ ਲਓ ਹੁਣ ਤੁਹਾਡਾ ਕੋਈ ਹੱਲ ਹੋਣ ਦੇ ਚਾਂਸ ਹੈਗੇ?
ਜੇ
ਨਾ ਕਰਨਗੇ ਫਿਰ ਗਾਂਹ ਜਾਵਾਂਗੇ।
ਬਾਘਾ ਪੁਰਾਣਾ ਜਾਮ ਕਰਾਂਗੇ ਜੀ ਸਾਰਾ।
ਗਾਂਹ ਜਾਮ ਵੀ ਕਰਾਂ ਤੇ ਗਾਂਹ ਵੀ ਜਾਵਾਂਗੇ।
ਯੂਨੀਅਨ ਸਾਰਾ ਬਾਘਾ ਪੁਰਾਣਾ ਜਾਮ।
ਇਹ ਮੋਟਰਸਾਈਕਲ ਜੀ, ਮੈਂ ਰੋਟੀ ਖਾਣ ਲੱਗ ਗਿਆ ਘਰੇ ਤੇ ਮੁੰਡੇ ਫਿਰਦੇ ਸੀ ਮੂੰਹ ਬੰਨੀ ਮੋਟਰਸਾਈਕਲ ਤੇ ਦੋ, ਤੇ ਮੋਟਰਸਾਈਕਲ ਲੈ ਗਏ ਜੀ ਮੇਰਾ ਚੱਕ ਕੇ।
ਕਿਹੜੀ ਕਿਹੜੀ ਜਗ੍ਹਾ ਤੋਂ?
ਆਪਣੇ ਬਾਬਾ ਰੋਡੂ ਨਗਰ ਚੋਂ ਜੀ।
ਤੇ ਕਿੰਨੇ ਵਜੇ ਦੀ ਘਟਨਾ ਹੈ?
ਦਸ ਵਜੇ ਜੀ, ਦਸ ਵੱਜਣ ਚ ਹਜੇ ਦੋ ਚਾਰ ਮਿੰਟ ਰਹਿੰਦੇ ਹੀ ਸੀਗੇ।
ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਦਿੱਤੀ?
ਆਹ ਪੁਲਿਸ ਕੰਪਲੇਂਟ ਹੀ ਹੈ ਇਹ ਜਿਹੜੀ ਆ ਤੁਹਾਨੂੰ ਦਿਖਾਈ ਹੈ।
ਤੇ ਕੀ ਕਹਿੰਦੇ- ਕੀ ਕਹਿੰਦੇ ਤੁਹਾਨੂੰ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਬਸ ਅਸੀਂ ਆਹ ਤੁਸੀਂ ਆਥਣੇ ਆ ਜਿਓ, ਜਿਹਨੂੰ ਇਹ ਦੇਣੀ ਆ ਗਾਂ ਮਾਰਕ ਕਰਨੀ ਹੈ ਉਹਦੇ ਨਾਲ ਗੱਲ ਕਰ ਲਿਓ ਤੁਸੀਂ।
ਤੇ ਮੋਟਰਸਾਈਕਲ ਕਿਹੜਾ ਸੀ ਤੁਹਾਡਾ?
ਆਹ ਹੀ ਡਸਕਾ ਕਿਹੜਾ ਵੱਜਦਾ, ਡੀਲੈਕਸ ਡੀਲੈਕਸ।
ਕਿਹੜਾ ਕਿਹੜਾ ਮਾਡਲ ਸੀ?
ਉੱਨੀ ਮਾਡਲ ਸੀਗਾ ਜੀ।
ਤੇ ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗਿਆ ਤੁਹਾਡੇ ਉੱਥੇ ਘਰ ਦੇ ਕੋਲੇ?
ਉਹ ਲੱਗਿਆ ਜੀ, ਉਹਦੇ ਚੋਂ ਕਢਾ ਕੇ ਦ- ਮੋਟਰਸਾਈਕਲ ਦੀਆਂ ਫੋਟੋਆਂ ਸਾਡੇ ਫੋਨ 'ਚ ਹੈਗੀਆਂ ਸਾਰਾ ਕੁਝ।
ਕਿੰਨੀ ਕੀਮਤ ਸੀ ਮੋਟਰਸਾਈਕਲ ਦੀ ਜਿਹੜੀ?
ਹੋਊਗਾ ਹੀ ਕੋਈ, ਤੁਸੀਂ ਵੇਖ ਲਓ ਸੱਠ ਕੁ ਹਜ਼ਾਰ ਦਾ ਤਾਂ ਹੋਊਗਾ ਹੀ ਘੱਟ ਤੋਂ ਘੱਟ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਪੁਲਿਸ ਤੋਂ ਅਸੀਂ ਤਾਂ ਇਹੀ ਕਰਦੇ ਆਂ ਵੀ ਸਭ ਉਹਦੀ ਪੜਤਾਲ ਕਰਨ, ਉਹ ਚੋਰ ਲੱਭਣ, ਕਿੱਥੋਂ ਲੱਭਦੇ ਆ ਇਹੋ ਜਿਹੇ।
ਉਹਦਾ ਬੀਮਾ ਵਗੈਰਾ ਤੁਹਾਡਾ ਫੁੱਲ ਆ ਮੋਟਰਸਾਈਕਲ?
ਬੀਮਾ ਤਾਂ ਉਹ ਕੰਪਨੀ ਵੱਲੋਂ ਹੀ ਹੁੰਦਾ ਜੀ ਪੰਜ ਸਾਲ ਦਾ। ਪਹਿਲਾਂ ਤਾਂ ਸਾਲ ਦਾ ਹੁੰਦਾ ਊਂ ਟੁੱਟ ਭੱਜ ਦਾ, ਤੇ ਊਂ ਪੰਜ ਸਾਲ ਦਾ ਹੁੰਦਾ ਚਲਾਨ ਚਲਾਉਣ ਦਾ।